ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਦਿਨ ਤੇ ਨਵੇਂ ਵੀਡੀਓ ਵਿੱਚ। ਹੇਮਕੁੰਟ ਸਾਹਿਬ ਦੀ ਯਾਤਰਾ ਸਟਾਰਟ ਕਰ ਦਿੱਤੀ ਗਈ ਹੈ ਜੀ। ਅੱਜ ਅਸੀਂ ਚੰਡੀਗੜ੍ਹ ਤੋਂ ਪੌਂਟਾ ਸਾਹਿਬ, ਪੌਂਟਾ ਸਾਹਿਬ ਤੋਂ ਰਿਸ਼ੀਕੇਸ਼। ਆਜੋ ਯਾਤਰਾ ਕਰਵਾਈਏ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ।
ਹਾਂਜੀ ਦੋਸਤੋ, ਇਹ ਯਾਤਰਾ ਮੈਂ ਆਪਣੇ ਮਾਮਾ ਜੀ ਦੇ ਨਾਲ ਕਰ ਰਿਹਾ। ਉਹ ਸਪੈਸ਼ਲ ਹੇਮਕੁੰਟ ਸਾਹਿਬ ਦੀ ਯਾਤਰਾ ਲਈ ਇਟਲੀ ਤੋਂ ਆਏ ਹੋਏ ਨੇ ਤੇ ਅਸੀਂ ਹੁਣ ਚੰਡੀਗੜ੍ਹ ਤੋਂ ਚੱਲ ਪਏ ਹਾਂ ਤੇ ਉਹ ਮਾਮਾ ਜੀ ਪਿੱਛੋਂ ਹੁਸ਼ਿਆਰਪੁਰ ਤੋਂ ਨੇ, ਉਹਨਾਂ ਨੇ ਮੈਨੂੰ ਚੰਡੀਗੜ੍ਹੋਂ ਪਿਕ ਕੀਤਾ। ਤੇ ਸਾਡੇ ਅੰਕਲ ਜੀ ਨੇ ਹੁਸ਼ਿਆਰਪੁਰ ਤੋਂ, ਆ ਪਿੱਛੇ ਮਾਮਾ ਜੀ ਬੈਠੇ ਹੋਏ ਨੇ, ਨਾਲ ਵੱਡੇ ਮਾਮਾ ਜੀ ਦੀ ਬੇਟੀ ਹੈ, ਨਾਲ ਉਹਨਾਂ ਦੇ ਅੱਗੇ ਬੱਚੇ ਨੇ, ਮਾਮਾ ਜੀ ਦਾ ਬੇਟਾ ਹੈ, ਮਾਸੀ ਜੀ। ਤੇ ਅਸੀਂ ਆਲਮੋਸਟ ਪਹੁੰਚਣ ਵਾਲੇ ਹਾਂ ਜੀ ਪਾਉਂਟਾ ਸਾਹਿਬ।
ਸੰਗਤ ਸਾਡੀ ਆ ਗਈ ਬਾਹਰ। ਹੈਲੋ, ਕਿੱਦਾਂ ਤੂੰ ਮੂਸੇ ਵਾਲੇ ਸਟਾਈਲ ਮਾਰਦਾ?
ਸੰਗਤ ਜੀ, ਅਸੀਂ ਪਾਉਂਟਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਹੈ ਤੇ ਕਾਫੀ ਗੱਡੀਆਂ ਖੜੀਆਂ ਕਰਨ ਦਾ ਇੱਥੇ ਪ੍ਰਬੰਧ ਹੈਗਾ। ਜ਼ਿਆਦਾਤਰ ਲੋਕ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਨਾਲ ਨਾਲ ਪਾਉਂਟਾ ਸਾਹਿਬ ਵੀ ਜ਼ਰੂਰ ਮੱਥਾ ਟੇਕਣ ਆਉਂਦੇ ਨੇ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ ਦਸਵੀਂ। ਇੱਥੋਂ ਦੇ ਰਾਜੇ ਵੇਦ ਪ੍ਰਕਾਸ਼ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਮੇਰੇ ਵੀ ਇਲਾਕੇ ਵਿੱਚ ਆਓ। ਜਦੋਂ ਗੁਰੂ ਸਾਹਿਬ ਜੀ ਇੱਥੇ ਆਏ, ਇੱਥੇ ਆ ਕੇ ਜਿੱਥੇ ਉਹਨਾਂ ਦੇ ਘੋੜਿਆਂ ਨੇ ਪੈਰ ਰੱਖੇ ਤੇ ਉਸੇ ਪੈਰ ਰੱਖਣ ਤੋਂ ਹੀ ਇਸ ਨਗਰੀ ਦਾ ਨਾਮ ਪਾਉਂਟਾ ਸਾਹਿਬ ਪਿਆ। ਆਓ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਤਿਹਾਸ ਦੇ ਮੁਤਾਬਕ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੇ ਤਕਰੀਬਨ ਸਾਢੇ ਚਾਰ ਸਾਲ ਤੋਂ ਪੰਜ ਸਾਲ ਰਹੇ। ਉਹਨਾਂ ਦੇ ਵੱਡੇ ਬੇਟੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਵੀ ਇਸੇ ਸਥਾਨ ਤੇ ਹੀ ਹੋਇਆ। ਇਸੇ ਸਥਾਨ ਤੇ ਹੀ ਗੁਰੂ ਸਾਹਿਬ ਜੀ ਨੇ ਇੱਕ ਵੱਡੇ ਯੁੱਧ ਦੀ ਤਿਆਰੀ ਕੀਤੀ, ਜਿਹਨੂੰ ਅਸੀਂ ਭੰਗਾਣੀ ਦਾ ਯੁੱਧ ਆਖਦੇ ਹਾਂ। ਉਹ ਯੁੱਧ ਵੀ ਇਹਨਾਂ ਸਮਿਆਂ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੇ ਕੀਤਾ। ਆਓ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੇਵਲ ਨਾਮ ਹਿਰਦੈ ਮੈਂ ਦੀਜੈ,
ਕੇਵਲ ਨਾਮ ਹਿਰਦੈ ਮੈਂ ਦੀਜੈ,
ਕੇਵਲ ਨਾਮ ਹਿਰਦੈ ਮੈਂ ਦੀਜੈ।
ਕੇਵਲ ਨਾਮ ਹਿਰਦੈ ਮੈਂ ਦੀਜੈ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ
ਹਿਰਦੈ ਮੈਂ ਦੀਜੈ,
ਕੇਵਲ ਨਾਮ
ਕੇਵਲ ਨਾਮ
ਹਿਰਦੈ ਮੈਂ ਦੀਜੈ।
ਤਰਸ ਤੇਰੇ ਕੀ ਪਿਆਸ ਮਨ ਲਾਗੀ, ਤਰਸ ਤੇਰੇ ਕੀ ਪਿਆਸ ਮਨ ਲਾਗੀ।
ਸਹਿਜ ਆਨੰਦ
ਸਹਿਜ ਆਨੰਦ
ਸਹਿਜ ਆਨੰਦ
ਸਹਿਜ ਆਨੰਦ
ਵਸੈ ਬੈਰਾਗੀ।
ਦਰਸ ਤੇਰੇ ਕੀ ਪਿਆਸ ਮਨ ਲਾਗੀ,
ਦਰਸ ਤੇਰੇ ਕੀ ਪਿਆਸ ਮਨ
ਪਿਆਸ
ਦਰਸ ਤੇਰੇ ਪਿਆਸ ਮਨ ਲਾਗੀ,
ਦਰਸ
ਦਰਸ ਤੇਰੇ ਪਿਆਸ
ਤੇਰੇ ਕੀ ਪਿਆਸ ਮਨ ਲਾਗੀ,
ਦਰਸ ਤੇਰੇ ਪਿਆਸ ਮਨ ਲਾਗੀ,
ਦਰਸ ਤੇਰੇ ਕੀ ਪਿਆਸ ਮਨ ਲਾਗੀ,
ਪਿਆਸ ਮਨ ਲਾਗੀ, ਪਿਆਸ ਮਨ ਲਾਗੀ, ਪਿਆਸ ਮਨ ਲਾਗੀ।
ਬੋਲੇ ਸੋ ਨਿਹਾਲ।
ਪਹੁੰਚ ਗਏ ਆ ਦੇਹਰਾਦੂਨ। ਕਿੱਥੇ ਪਹੁੰਚ ਗਏ ਬੱਚਿਓ?
ਦੇਹਰਾਦੂਨ।
ਤੁਸੀਂ ਕਿੱਥੇ ਜਾ ਰਹੇ ਹੋ ਬੱਚਿਓ?
ਹੇਮਕੁੰਟ ਸਾਹਿਬ।
ਚਲੋ, ਇੱਧਰ ਸਾਡੀ ਸੰਗਤ ਉੱਠ ਗਈ ਏ। ਇੱਕ ਸਾਡੇ ਮਹਾਂਪੁਰਸ਼ ਜੀ ਪਿੱਛੇ ਸੁੱਤੇ ਪਏ ਲੱਤਾਂ ਉੱਪਰ ਕਰਕੇ। ਉਹ ਲੱਤਾਂ ਦੇਖੋ। ਦੇਹਰਾਦੂਨ ਦੀਆਂ ਸੜਕਾਂ, ਗਰਮੀ ਪੂਰੀ ਹੈ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ। ਇੱਥੋਂ ਭਾਜੀ ਕਿੰਨਾ ਟਾਈਮ ਲੱਗਣਾ ਸਾਨੂੰ?
ਅਜੇ ਤਾਂ ਇਹਦੇ ਪਾਸ ਕਰਾਉਣ ਨੂੰ ਘੰਟਾ ਅੱਧਾ ਘੰਟਾ ਕੁ ਲੱਗ।
ਅੱਛਾ, ਹਲੇ ਪਾਸ ਕਰਾਉਣੀ ਉੱਤਰਾਖੰਡ ਵਿੱਚ ਗੱਡੀ ਅਸੀਂ, ਅੱਧਾ ਪੌਣਾ ਘੰਟਾ ਉੱਥੇ ਲੱਗਣਾ। ਤੇ ਉਹਦਾ ਵੈਸੇ ਕਿੰਨਾ ਸਫ਼ਰ ਰਹਿ ਗਿਆ?
ਇੱਕ ਸੌ ਪੰਜਾਹ ਕਿਲੋਮੀਟਰ
ਇੱਕ ਸੌ ਪੰਜਾਹ ਰਹਿੰਦਾ ਹਲੇ?
ਪੰਜਾਹ ਕਿਲੋਮੀਟਰ ਇੱਕ
ਅੱਛਾ, ਪੰਜਾਹ ਕਿਲੋਮੀਟਰ ਰਿਸ਼ੀਕੇਸ਼ ਰਹਿ ਗਿਆ।
ਹਾਂਜੀ ਦੋਸਤੋ, ਅਸੀਂ ਹੁਣ ਦੇਹਰਾਦੂਨ ਪਹੁੰਚ ਗਏ ਹਾਂ ਤੇ ਜਿਵੇਂ ਅਸੀਂ ਟੈਂਪੂ ਟਰੈਵਲ ਹਾਇਰ ਕੀਤੀ ਸੀਗੀ, ਇਹ ਟੈਕਸੀ ਹੈਗੀ ਆ ਤੇ ਇਹਦਾ ਇੱਥੇ ਟੈਕਸ ਦੇਣਾ ਪੈਂਦਾ ਉੱਤਰਾਖੰਡ ਦਾ। ਬਟ ਇੱਥੋਂ ਦੇ ਜਿਹੜੇ ਏਜੰਟ ਆ ਉਹ ਇੰਨਾ ਕੁ ਪਰੇਸ਼ਾਨ ਕਰਦੇ ਨੇ ਬੰਦੇ ਨੂੰ। ਸਾਡੇ ਇੱਥੇ ਘੱਟੋ ਘੱਟ ਵੀ ਤਿੰਨ ਘੰਟੇ ਜਿਹੜੇ ਆ ਉਹ ਇਹਨਾਂ ਨੇ ਖਰਾਬ ਕੀਤੇ। ਅਸੀਂ ਗਰਮੀ ਦੇ ਵਿੱਚ ਬੈਠੇ ਰਹੇ ਹਾਂ, ਇੰਨੀ ਜ਼ਿਆਦਾ ਗਰਮੀ ਆ, ਤੇ ਕਦੀ ਮੈਨੂੰ ਹਜ਼ਾਰ ਦੇ ਦਿਓ, ਕਦੀ ਉਹ ਉੱਥੇ ਆਹ ਸਾਈਨ ਰਹਿ ਗਏ ਆ ਜੀ, ਉੱਥੇ ਆਹ, ਮਤਲਬ ਇੰਨਾ ਰਿਸ਼ਵਤਖੋਰ ਦਾ ਕੰਮ ਚੱਲਦਾ ਔਰ ਟੂਰਿਸਟ ਨੂੰ ਇੰਨਾ ਪਰੇਸ਼ਾਨ ਕੀਤਾ ਜਾਂਦਾ, ਗੱਲਾਂ ਛੱਡ ਦਿਓ।
ਦੇਹਰਾਦੂਨ ਅਸੀਂ ਬਹੁਤ ਖੱਜਲ ਹੋਏ ਸਾਰੇ। ਸਾਡੇ ਦੇਖੋ ਬੰਦਿਆਂ ਦੇ ਚਿਹਰੇ ਜਿਹੜੇ ਮੁਰਝਾਏ ਪਏ ਆ। ਚਾਰ ਘੰਟੇ ਭੱਠੀ 'ਚ ਬਹਿ ਗਏ ਅਸੀਂ, ਗੱਡੀ ਪੂਰੀ ਭੱਠੀ ਬਣੀ। ਇੱਧਰ ਅੰਕਲ ਜੀ ਸ਼ਾਂਤ ਬੈਠੇ ਨੇ, ਗੁੱਸਾ ਉਹਨਾਂ ਨੂੰ ਬਹੁਤ ਹੈ। ਲਓ ਜੀ,
ਮੈਂ ਕਿਹਾ ਸੀ ਨਹੀਂ ਦੇਖਿਆ ਕਹਿੰਦੇ।
ਹਾਂਜੀ, ਅਸੀਂ ਬਹਿ ਗਏ ਆ ਆਟੋ 'ਚ ਤੇ ਚੱਲੇ ਅਸੀਂ ਗੁਰਦੁਆਰਾ ਸਾਹਿਬ। ਗੋਦੀ 'ਚ ਬੈਠਾ।
ਹਾਂਜੀ।
ਹੋ ਜੀ ਮੇਰਾ।
ਅਭੀ ਤਾਂ ਬਾਹਰ ਨਾ ਕਰ, ਬਾਹਰ ਨਾ ਕਰੋ।
ਟੈਂਪੂ ਕਰ ਲਿਆ ਸੀ ਕਿਰਾਏ ਤੇ ਪੂਰੇ ਤਿੰਨ ਸੌ ਰੁਪਈਏ 'ਚ। ਤਿੰਨ ਸੌ ਰੁਪਈਆ ਇਹਨਾਂ ਨੇ ਸਾਡੇ ਤੋਂ ਲਿਆ ਪੂਰਾ। ਕਿੰਨੇ ਕਿੰਨੇ ਸਵਾਰੀ ਬਹਿ ਗਈ? ਤਿੰਨ ਸੌ, ਨੌ ਬੰਦਿਆਂ ਦਾ।
ਨੌ ਜਾਣੇ।
ਤੀਹ ਪੈਂਤੀ।
ਆਹ ਇੰਨੇ ਚ ਪੈ ਗਈ।
ਰਿਸ਼ੀਕੇਸ਼ ਵਿੱਚ ਟ੍ਰੈਫਿਕ ਇੰਨਾ ਹੋਣ ਕਾਰਨ ਤੇ ਜਿਹੜੀ ਸਾਡੀ ਗੱਡੀ ਸੀਗੀ ਟੈਂਪੂ ਟਰੈਵਲ, ਉਹ ਕਾਫੀ ਦੂਰ ਮਤਲਬ ਐਂਟਰੈਂਸ ਵਿੱਚ ਹੀ ਸ਼ਹਿਰ ਦੇ ਉੱਥੇ ਪੁਲਿਸ ਵਾਲਿਆਂ ਨੇ ਖੜ੍ਹੀ ਕਰਾ ਦਿੱਤੀ। ਉੱਥੇ ਇੱਕ ਨਾ ਉਹ ਬਣਿਆ ਹੋਇਆ ਪੂਰਾ ਪ੍ਰੋਪਰ ਪਾਰਕਿੰਗ ਬਣੀ ਹੋਈ ਹੈ ਮਿਊਨਸੀਪਲ ਕਾਰਪੋਰੇਸ਼ਨ ਵੱਲੋਂ। ਉਹਦੇ ਵਿੱਚ ਜਿੰਨੀਆਂ ਵੀ ਮਤਲਬ ਟੈਕਸੀਆਂ ਨੇ, ਟਰੱਕ ਨੇ, ਬੱਸਿਸ ਨੇ ਜਾਂ ਟੈਂਪੂ ਟਰੈਵਲ ਨੇ ਜਾਂ ਕੋਈ ਵੀ ਚਾਹੇ ਇਨੋਵਾ ਹੈ, ਜਿੰਨੀਆਂ ਮਤਲਬ ਟੈਕਸੀ ਗੱਡੀਆਂ ਨੇ, ਸਾਰੀਆਂ ਗੱਡੀਆਂ ਨੂੰ ਉੱਥੇ ਰੋਕਿਆ ਜਾਂਦਾ। ਉੱਥੋਂ ਫਿਰ ਅਸੀਂ ਇੱਦਾਂ ਲੋਕਲ ਜਿਹੜੀਆਂ ਟਰਾਂਸਪੋਰਟ ਆਪਾਂ ਹਾਇਰ ਕਰਦੇ ਹਾਂ। ਅਤੇ ਟਰੈਫਿਕ ਬਹੁਤ ਜ਼ਿਆਦਾ ਹੈ ਰਿਸ਼ੀਕੇਸ਼ ਵਿੱਚ, ਕਿਉਂਕਿ ਇੱਥੇ ਕਾਫੀ ਸੰਗਤ ਜਿਹੜੀ ਆ, ਜਿੱਦਾਂ ਉਹ ਚਾਰ ਧਾਮ ਦੀ ਯਾਤਰਾ ਵੀ ਜਿਹੜੀ ਚੱਲਦੀ ਪਈ ਆ, ਬਦਰੀਨਾਥ ਨੂੰ ਵੀ ਲੋਕ ਜਾ ਰਹੇ ਨੇ, ਕੇਦਾਰਨਾਥ ਨੂੰ ਵੀ ਜਾ ਰਹੇ ਨੇ, ਇਸ ਕਰਕੇ ਇੱਥੇ ਬਹੁਤ ਜ਼ਿਆਦਾ ਰਸ਼ ਹੈ। ਅਤੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼। ਗੁਰਦੁਆਰਾ ਸਾਹਿਬ ਦੇ ਬਾਹਰ ਦੇਖੋ ਤੁਸੀਂ, ਇੰਨਾ ਜ਼ਿਆਦਾ ਟ੍ਰੈਫਿਕ ਹੈ ਕਿ ਮਤਲਬ ਸੜਕ ਵੀ ਜਿਹੜੀ ਹੈ ਇਹ ਕ੍ਰੋਸ ਨਹੀਂ ਮੈਂ ਕਰ ਪਾ ਰਿਹਾ। ਤੁਸੀਂ ਇੱਧਰ ਦੇਖੋ, ਗੱਡੀ ਦੇ ਉੱਪਰ ਗੱਡੀ ਚੜ੍ਹੀ ਹੋਈ ਹੈ ਤੇ ਦੂਸਰੇ ਪਾਸੇ ਵੀ ਆਹ ਦੇਖੋ ਕਿੰਨਾ ਜ਼ਿਆਦਾ ਰਸ਼ ਹੈ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇੱਥੇ ਗੁਰਦੁਆਰਾ ਸਾਹਿਬ ਜਦੋਂ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਦੇ ਹਾਂ ਤੇ ਪਹਿਲਾ ਜਿਹੜਾ ਆ ਸਟੇ ਆ ਉਹ ਸੰਗਤ ਵੱਲੋਂ ਇੱਥੇ ਗੁਰਦੁਆਰਾ ਸਾਹਿਬ ਵਿੱਚ ਕੀਤਾ ਜਾਂਦਾ। ਇੱਥੇ ਬਹੁਤ ਵਧੀਆ ਪ੍ਰਬੰਧ ਹੈਗੇ ਨੇ ਤੇ ਬਟ ਇਹਨਾਂ ਦਿਨਾਂ ਦੇ ਵਿੱਚ ਰਸ਼ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਦੇਖਿਓ ਕਿੰਨੀ ਜਿਹੜੀ ਸੰਗਤ ਆ ਉਹ ਤੁਹਾਨੂੰ ਸਾਹਮਣੇ ਹੀ ਦਿਖ ਰਹੀ ਹੈ ਕਿ ਮਤਲਬ ਲੋਕ ਜਿਹੜੇ ਬੈਗ ਲੈ ਕੇ, ਕੋਈ ਜਿਨ੍ਹਾਂ ਨੂੰ ਰੂਮ ਨਹੀਂ ਮਿਲ ਰਿਹਾ, ਉਹ ਲੋਕ ਬਾਹਰ ਵੀ ਆ ਰਹੇ ਨੇ। ਤੇ ਇੱਧਰ ਖੱਬੇ ਹੱਥ ਮੇਰੇ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਜੋੜਾ ਘਰ ਹੈਗਾ। ਤੇ ਆਓ ਪਹਿਲਾਂ ਅਸੀਂ ਆ ਜੋੜਾ ਆਪਣੇ ਜਿਹੜੇ ਆ ਜੋੜੇ ਆ ਇਹ ਜਮ੍ਹਾਂ ਕਰਵਾ ਦਈਏ। ਤੇ ਦੋਸਤੋ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਇੱਥੇ ਕਲੀਅਰ ਕਰਨਾ ਚਾਹੁੰਦਾ, ਤੁਸੀਂ ਗੁਰਦੁਆਰਾ ਸਾਹਿਬ ਜਦੋਂ ਹੇਮਕੁੰਟ ਸਾਹਿਬ ਜਾਣਾ ਹੈ, ਤੁਹਾਡੀ ਰਜਿਸਟ੍ਰੇਸ਼ਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਰਸਤੇ ਵਿੱਚ ਬਹੁਤ ਜ਼ਿਆਦਾ ਚੈਕਿੰਗ ਹੁੰਦੀ ਹੈ। ਆਹ ਲੋਕ ਸਾਰੇ ਰਜਿਸਟ੍ਰੇਸ਼ਨ ਵਾਸਤੇ ਖੜ੍ਹੇ ਨੇ ਤੇ ਇਸ ਕਰਕੇ ਰਜਿਸਟ੍ਰੇਸ਼ਨ ਜ਼ਰੂਰ ਕਰਾਓ। ਗੁਰਦੁਆਰਾ ਸਾਹਿਬ ਆ ਇੱਥੇ ਰਿਸ਼ੀਕੇਸ਼ ਵੀ ਹੋ ਜਾਂਦੀ ਆ, ਆਨਲਾਈਨ ਵੀ ਜਿਹੜੀ ਆ ਤੁਸੀਂ ਉਹ ਜਿਹੜੀ ਰਜਿਸਟ੍ਰੇਸ਼ਨ ਆ ਉਹ ਕਰਵਾ ਸਕਦੇ ਆ। ਅਸੀਂ ਆਨਲਾਈਨ ਹੀ ਰਜਿਸਟ੍ਰੇਸ਼ਨ ਕਰਵਾਈ ਸੀ ਕਿਉਂਕਿ ਇੱਥੇ ਬਹੁਤ ਜ਼ਿਆਦਾ ਟਾਈਮ ਲੱਗਦਾ। ਤੁਸੀਂ ਦੇਖੋ ਕਿੰਨੀ ਜ਼ਿਆਦਾ ਭੀੜ ਸੀਗੀ। ਆਓ ਅੱਗੇ ਗੁਰਦੁਆਰਾ ਸਾਹਿਬ ਦੇ ਕਰੀਏ ਦਰਸ਼ਨ।
ਤੂੰ ਮਨ ਵਸਿਆ, ਤੂੰ ਮਨ ਵਸਿਆ, ਤੂੰ ਮਨ ਵਸਿਆ, ਤੂੰ ਮਨ ਵਸਿਆ, ਲਗੈ ਨ ਦੁਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਮੇਰੋ ਤਾਂ ਕੈਸੀ ਭੂਖਾ ਤੂੰ ਮੇਰੋ ਮੇਰੋ ਤਾਂ ਕੈਸੀ ਭੂਖਾ ਤੂੰ ਮੇਰੋ ਪਿਆਰੋ, ਤਾਂ ਕੈਸੀ ਭੂਖਾ ਤੂੰ ਮੇਰੋ ਪਿਆਰੋ, ਕੈਸੀ ਭੂਖਾ ਤੂੰ ਮੇਰੋ ਪਿਆਰੋ, ਤਾਂ ਕੈਸੀ ਭੂਖਾ ਤੂੰ ਮੇਰੋ ਪਿਆਰੋ, ਤਾਂ ਕੈਸੀ ਭੂਖਾ, ਕੈਸੀ ਭੂਖਾ, ਕੈਸੀ ਭੂਖਾ ਤੂੰ ਮੇਰੋ ਪਿਆਰੋ ਪਿਆਰੋ, ਤਾਂ ਕੈਸੀ ਭੂਖਾ।
ਹਾਂਜੀ ਸੰਗਤ ਜੀ, ਇੱਕ ਗੱਲ ਮੈਂ ਇੱਥੇ ਹੋਰ ਤੁਹਾਡੇ ਨਾਲ ਕਲੀਅਰ ਕਰਨੀ ਚਾਹੁੰਦਾ ਸੀਗਾ ਕਿ ਜੂਨ ਦਾ ਮਹੀਨਾ ਚੱਲ ਰਿਹਾ, ਬੱਚਿਆਂ ਨੂੰ ਛੁੱਟੀਆਂ ਤੇ ਥੱਲੇ ਜਿਵੇਂ ਪੰਜਾਬ ਦੇ ਵਿੱਚ ਗਰਮੀ ਬਹੁਤ ਪੈ ਰਹੀ ਆ, ਤੇ ਉਸ ਕਰਕੇ ਕਾਫੀ ਸੰਗਤ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੀ ਆ, ਕਿਉਂਕਿ ਗੁਰਦੁਆਰਾ ਸਾਹਿਬ ਦੇ ਉੱਤੇ ਥੋੜਾ ਜਿਹਾ ਮਾਹੌਲ ਠੰਡਾ ਰਹਿੰਦਾ, ਤੇ ਇਸ ਕਰਕੇ ਜਿਹੜੇ ਕਮਰੇ ਆ ਉਹ ਨਹੀਂ ਮਿਲ ਰਹੇ ਗੁਰਦੁਆਰਾ ਸਾਹਿਬ ਦੇ ਵਿੱਚ। ਤੁਸੀਂ ਆਪਣਾ ਅਰੇਂਜਮੈਂਟ ਜਿਹੜੇ ਕਮਰਿਆਂ ਦਾ ਖੁਦ ਕਰਕੇ ਆਇਓ, ਕਿਉਂਕਿ ਸਾਨੂੰ ਵੀ ਕਮਰਾ ਜਿਹੜਾ ਆ ਉਹ ਨਹੀਂ ਮਿਲਿਆ। ਪੂਰਾ ਜ਼ੋਰ ਲਾਇਆ, ਅਸੀਂ ਲਾਈਨਾਂ 'ਚ ਖੜੇ ਰਹੇ ਹਾਂ। ਹੁਣ ਅਸੀਂ ਬਾਹਰ ਜਾ ਕੇ ਦੇਖਦੇ ਹਾਂ ਸਾਡੀ ਸੈਟਿੰਗ ਕਿਵੇਂ ਬਹਿੰਦੀ ਆ, ਅਸੀਂ ਹੋਟਲ ਲੈਂਦੇ ਹਾਂ ਜਾਂ ਕਿਵੇਂ ਹੁੰਦਾ। ਬਟ ਤੁਸੀਂ ਇਸ ਚੀਜ਼ ਨੂੰ ਮਤਲਬ ਧਿਆਨ ਵਿੱਚ ਲੈ ਕੇ ਚੱਲਣਾ ਆ ਕਿ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਰੂਮ ਦੀ ਜਿਹੜੀ ਅਵੇਲੇਬਿਲਟੀ ਉਹ ਨਹੀਂ ਹੈਗੀ। ਇਸ ਕਰਕੇ ਜੇ ਤੁਸੀਂ ਹਾਲ ਵਗੈਰਾ 'ਚ ਸੌਂ ਸਕਦੇ ਹੋ, ਐਡਜਸਟ ਕਰ ਸਕਦੇ ਹੋ, ਫਿਰ ਮਤਲਬ ਕੋਈ ਪ੍ਰੋਬਲਮ ਨਹੀਂ ਹੈਗੀ, ਫਿਰ ਤੁਸੀਂ ਹਾਲ ਵਿੱਚ ਵੀ ਰਹਿ ਸਕਦੇ ਹੋ।
ਹਾਂਜੀ ਦੋਸਤੋ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਰਿਸ਼ੀਕੇਸ਼ ਸਵੇਰੇ ਅਸੀਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਚੱਲਾਂਗੇ ਤੇ ਉਸ ਤੋਂ ਅੱਗੇ ਫਿਰ ਨਾਲ ਨਾਲ ਤੁਹਾਨੂੰ ਗੋਬਿੰਦ ਘਾਟ ਦਾ ਰਸਤਾ ਤੇ ਉੱਥੋਂ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਚੰਗਾ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।